ਸੱਜਣੋ, ਵੀਰ ਨੇ ਸਾਰਾ ਮਾਝੇ ਦਾ ਪਿੰਡ ਭਾਊ ਜੀ, ਚੋਹਲਾ ਸਾਹਿਬ ਦੇ ਨੇੜਿਓਂ ਵੀਰ ਪਹੁੰਚਿਆ ਜੀ। ਬ੍ਰਹਮਪੁਰੇ ਤੋਂ ਇਹ ਵੀਰ ਦੀ ਗੱਡੀ ਆ ਜੀ। ਪੁਰਾਣਾ ਵਿਰਸਾ ਪੂਰਾ ਸਾਂਭਿਆ। ਵੇਖੋ ਸਾਈਕਲ, ਸ਼ਾਰਟਕੱਟ ਦੇ ਵਿੱਚ ਤੁਹਾਨੂੰ ਇੱਕ ਆਪਾਂ ਵੀਡੀਓ ਬਣਾ ਰਹੇ ਆਂ, ਰੀਲ ਬਣਾ ਰਹੇ ਆਂ ਜੀ। ਇਹ ਗੱਡਾ ਹੁੰਦਾ ਸੀ ਤੇ ਬਾਕੀ ਆ ਜਾਓ ਨਾਲ ਦੀ ਨਾਲ ਤੋਪਾਂ, ਚੱਕੀਆਂ, ਨਲਕੇ, ਨਲਕਿਆਂ ਦਾ ਪਾਣੀ ਜਿਨ੍ਹਾਂ ਨੇ ਪੀਤਾ, ਨਲਕੇ ਗੇੜੇ ਆ ਨਾ। ਅੱਜ ਕੱਲ੍ਹ ਭਾਊ ਜੀ ਇੱਕ ਕੱਟੀ ਨੂੰ ਪਾਣੀ ਨਹੀਂ ਡਾਹ ਸਕਦਾ। ਪਹਿਲੀ ਗੱਲ ਤਾਂ ਨਲਕਿਆਂ ਦਾ ਰਿਵਾਜ ਹੀ ਮੁੱਕ ਗਿਆ, ਕਿਤੇ ਕਿਤੇ ਟਾਵੇਂ ਟਾਵੇਂ ਰਹਿ ਗਏ ਆ ਨਲਕੇ। ਬਾਕੀ ਸ਼ੌਂਕੀ ਜੱਟ ਵੇਖੀ ਜਾ ਪਰ ਛੇੜੀਂ ਨਾ। ਵਾਕਿਆ ਬੜੀ ਗੱਲ ਵਧੀਆ ਭਾਊ ਜੀ ਵੀ ਜਿਹੜਾ ਪੰਜਾਬੀ ਵਿਰਸਾ ਭਾ ਨੇ ਸਾਂਭਿਆ, ਵੇਖੋ ਜ਼ਰੂਰ, ਪਰ ਉਹਦੇ ਨਾਲ ਕੋਈ ਖਿੱਚ ਧੂਹ ਨਾ ਕਰੋ। ਬੜਾ ਵੀਰ ਵੇਖੋ ਵੱਡੀ ਗਿਣਤੀ 'ਚ ਜਿਹੜੇ ਇੱਥੇ ਵੀਰ ਵੇਖਣ ਪਹੁੰਚੇ ਆ ਜੀ, ਰੂਹ ਖੁਸ਼ ਹੋ ਜਾਂਦੀ ਆ। ਪੰਜਾਬੀ ਮਾਂ ਬੋਲੀ। ਆਹ ਵੇਖੋ ਤੰਦੂਰੀ ਰੋਟੀਆਂ ਜਿਹੜੀਆਂ ਮੱਕੀ ਦੀਆਂ ਰੋਟੀਆਂ ਬਾਈ ਜੀ, ਜਾਂ ਤੰਦੂਰ ਤੇ ਰੋਟੀਆਂ ਲਾਉਣੀਆਂ, ਹਰ ਇੱਕ ਹੀ ਚੀਜ਼ ਕੱਲੀ ਕੱਲੀ ਭਾਊ ਨੇ। ਤੇ ਆਹ ਜਿਹੜਾ ਪਾਣੀ ਆਪਾਂ ਲਾਉਣੇ ਹੁੰਦੇ ਸਾਂ, ਖੂਹ ਦੀਆਂ ਟਿੰਡਾਂ, ਕੱਚੇ ਘਰ ਹੁੰਦੇ ਸੀ ਤੇ ਪੱਠੇ ਟੋਕੇ ਅੱਗੇ ਇਸੇ ਤਰ੍ਹਾਂ ਪਏ ਹੁੰਦੇ ਸੀ, ਟੋਕੇ ਵੀ ਇਸੇ ਤਰ੍ਹਾਂ ਹੁੰਦੇ ਸੀ ਨਾ। ਤੇ ਬੀਬੀਆਂ ਨੇ ਕਾੜ੍ਹਨੀ ਦੁੱਧ ਵਾਲੀ ਰੱਖੀ ਹੁੰਦੀ ਸੀ, ਸਾਰਾ ਦਿਨ ਹੀ ਚੱਲੀ ਜਾਂਦਾ ਸੀ ਕੰਮ। ਬਾਕੀ ਆਹ ਚਰਖਾ ਵੇਖੋ, ਬੜੀ ਵਧੀਆ ਗੱਲ ਭਾਊ ਜੀ, ਕਿਹੜੀ ਕਿਹੜੀ ਗੱਲ ਦੀ। ਇੱਧਰ ਵੇਖੋ ਫੱਟੀ ਪੀੜ੍ਹੀ ਬਹਿਣ ਵਾਲੀ, ਜਿਹੜੀਆਂ ਕੱਲੀ ਕੱਲੀ ਚੀਜ਼ ਤੇ ਬਾਈ ਜੀ ਮਨ ਖੁਸ਼ ਹੋ ਜਾਂਦਾ। ਬਾਕੀ ਪੰਜਾਬ ਇਹ ਵੀ ਹਰ ਇੱਕ ਤਸਵੀਰ ਜਿਹੜੀ ਬਣਾਈ ਗਈ ਹੈ ਜੀ, ਪੰਜਾਬ ਤੇ ਬਣਾਈ ਗਈ ਆ, ਰੰਗਲਾ ਪੰਜਾਬ। ਐਸ ਸਾਈਡ ਤੇ ਬਾਈ ਜੀ ਸਾਈਕਲ ਆ ਜਾਂਦਾ ਹੈ ਜੀ, ਹੈ ਨਾ। ਬਾਕੀ ਕਿਵੇਂ ਲੱਗੀ ਚਾਟੀ 'ਚ ਮਧਾਣੀ, ਮੱਖਣੀ ਕੱਢੀ ਜਾ ਰਹੀ ਹੈ ਜੀ। ਤੇ ਪੰਜਾਬੀ ਆ ਵੇਖੋ ਜਿਹੜਾ ਪੰਜਾਬ ਲਿਖਿਆ ਹੋਇਆ, ਬਾਕੀ ਇਹ ਗਿਣਤੀ ਲਿਖੀ ਹੋਈ ਜੀ, ਪਹਾੜਾ ਜਿਹਨੂੰ ਆਪਾਂ ਕਹਿ ਸਕਦੇ ਹਾਂ, ਬੀਬੀ ਨਲਕਾ ਗੇੜ ਰਹੀ ਹੈ ਜੀ ਤੇ ਬਲਦ। ਤੇ ਆ ਵੇਖੋ ਬੀਬੀਆਂ ਤਰਿੰਜਣਾਂ ਦੇ ਵਿੱਚ ਨਾ ਟੋਕੇ ਤੇ ਕੱਚੇ ਘਰ, ਬਹੁਤ ਮਨ ਨੂੰ ਬਾਊ ਜੀ ਖਿੱਚਣ ਵਾਲੀਆਂ ਤਸਵੀਰਾਂ ਨੇ ਜਿਹੜੀਆਂ ਇੱਥੇ ਵੱਡੇ ਸਭਰਾ ਪੀਰ ਬਾਬਾ ਕਾਲੇ ਸ਼ਾਹ ਦੀ ਦਰਗਾਹ ਤੇ ਵੀਰ ਅੱਜ ਆਇਆ ਸੀ ਜੀ। ਤੇ ਉਹ ਵੀਰ ਆ ਬਾਊ ਜੀ ਜਿਹਦੇ ਵੱਲੋਂ ਇਹਦੀ ਇਹ ਗੱਡੀ ਆ, ਵੀਰ ਬ੍ਰਹਮਪੁਰੇ ਵਾਲਾ। ਬਾਕੀ ਭਰਾ ਦਾ ਫੋਨ ਨੰਬਰ ਉੱਤੇ ਦਿੱਤਾ ਹੋਇਆ ਜੀ, ਜਦੋਂ ਮਰਜ਼ੀ ਕਾਲ ਕਰੋ। ਬੜੀ ਵੱਡੀ ਗਿਣਤੀ ਦੇ ਵਿੱਚ ਇੱਥੇ ਅੱਜ ਜਿਹੜੇ ਵੀਰ ਵੇਖਣ ਪਹੁੰਚੇ ਆ ਜੀ ਬਾਬੇ ਦੀ ਦਰਗਾਹ ਤੇ, ਪੀਰ ਬਾਬਾ। ਤੇ ਵੀਰ ਹੁਣ ਵੇਖੋ ਪੂਰਾ ਆਂਹਦਾ ਵੀ ਮਾਂ ਬੋਲੀ ਨੂੰ ਬਹੁਤ ਜ਼ਿਆਦਾ ਪਿਆਰ ਕਰਦਾ, ਜਿਸ ਕਰਕੇ ਅਸੀਂ ਪੰਜਾਬੀ ਵੀਰ। ਠੀਕ ਆ ਵੀਰ ਜੀ, ਜਿਉਂਦੇ ਵੱਸਦੇ ਰਹੋ। ਬਾਕੀ ਕੋਈ ਨਹੀਂ, ਆਪਦਾ ਨੰਬਰ ਮੈਨੂੰ ਦੇ ਦਿਓ।
ਹਾਂਜੀ।
ਇਸੇ ਨੰਬਰ ਹੀ ਆਏ ਹੋਈ ਆ?
ਹਾਂਜੀ, ਨੰਬਰ ਵਿੱਚ ਆ ਗਿਆ।
ਤੇ ਸ਼ੇਅਰ ਕਰ ਦਿਓ ਜੀ। ਧੰਨਵਾਦ, ਧੰਨਵਾਦ ਜੀ।
ਚਲੋ ਠੀਕ ਹੈ ਵੀਰ ਜੀ।
ਠੀਕ ਹੈ ਜੀ, ਠੀਕ ਹੈ ਜੀ, ਓਕੇ ਜੀ। ਤੁਹਾਡੀ ਫੋਟੋ ਖਿੱਚ ਲਈ ਇੱਕ ਮਿੰਟ।